ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਸਤਨਾਮ ਦੇ ਘਰੋਂ ਅੱਜ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ। ਬਾਈ ਕੋਲ ਇੱਕ ਤੋਕੜ ਗੱਭਣ ਤੇ ਇਕੱਲੀ ਇੱਕ ਤੋਕੜ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਫੇਸਬੁੱਕ ਤੇ ਪੇਜ ਆਪਣਾ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਈ।
ਹਾਂਜੀ ਵੀ ਪਹਿਲੀ ਮੱਝ ਦੀ ਜਾਣਕਾਰੀ ਬਾਈ।
ਇਹਨੂੰ ਸੱਤ ਮਹੀਨਾ ਲੱਗਿਆ ਹੋਇਆ ਬਈ, ਤੇ ਪੰਜ ਕਿਲੋ ਦੁੱਧ ਦਾ ਮਗਰ ਕੱਟੀ, ਅੱਜ ਹੀ ਆਈ ਆਪਣੇ ਕੋਲ।
ਹਾਂਜੀ। ਮਗਰ ਕੱਟੀ ਹੈ ਜੀ।
ਹਾਂ, ਅੱਜ ਲੈ ਕੇ ਅਗਲੇ ਦੇ ਵਧੀਆ ਮਿਲਦੀ ਸੀ, ਹੁਣ ਆਪਾਂ ਚੋ ਕੇ ਦੇਖਾਂਗੇ, ਉਹਨਾਂ ਦੇ ਘਰੇ ਚੋ ਕੇ ਲਿਆਂਦੀ ਹੈ, ਹੱਥ ਨੇ ਪਤਾ ਲੱਗੂ ਕਿਵੇਂ ਟਿਕਦੀ ਹੈ ਜਾਂ ਨਹੀਂ।
ਹਾਂਜੀ।
ਦੁੱਧ ਪੰਜ ਕਿਲੋ ਮਿਲ ਹੀ ਪੈਣੇ ਨੇ ਵੈਸੇ ਤਾਂ।
ਹਾਂਜੀ। ਸੱਤਵਾਂ ਮਹੀਨਾ ਲੱਗਿਆ ਕਿ ਕਦੋਂ ਤਰੀਕ ਤੇ ਪਤਾ ਜੀ ਕੁਛ ਮਾੜਾ ਮੋਟਾ?
ਕਿਵੇਂ?
ਕਿੰਨੀ ਤਰੀਕ ਨੂੰ ਲੱਗਿਆ ਸੱਤਵਾਂ ਮਹੀਨਾ?
ਸੱਤਵਾਂ ਮਹੀਨਾ ਇਹਨੂੰ ਲੱਗ ਗਿਆ, ਪੰਜ ਨੂੰ ਪੂਰੇ ਹੋ ਜੂਗਾ ਸੱਤ, ਪੰਜ ਤਰੀਕ ਨੂੰ ਸੱਤਵਾਂ ਮਹੀਨਾ ਪੂਰਾ ਹੋ ਜੂ ਇਹਨੂੰ।
ਹਾਂਜੀ। ਅੱਛਾ, ਪੂਰਾ ਹੋ ਜਾਣਾ।
ਹਾਂ ਹਾਂ ਹਾਂ,
ਠੀਕ ਹੈ ਜੀ। ਆਹ ਪੰਜ ਤਰੀਕ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਚੰਗੀ ਪਲੀ ਪਲੋਸੀ ਆ ਤੇ ਕੱਦ ਵੇਟ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ, ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ।
ਬਹੁਤ ਵਧੀਆ ਮੱਝ ਹੈ। ਪੰਦਰਾਂ ਹਜ਼ਾਰ ਦੀ ਕੱਟੀ ਹੋਈ ਆ ਮਗਰ ਬਾਈ।
ਪੰਦਰਾਂ ਹਜ਼ਾਰ ਦੀ ਕੱਟੀ ਹੈ ਜੀ।
ਹਾਂ, ਬਹੁਤ ਚੰਗੀ ਕੱਟੀ ਹੈ ਮੱਝ।
ਠੀਕ ਹੈ, ਮਗਰ ਕੱਟੀ ਹੈ ਭਰਾ ਇਹਦੇ।
ਚਲੋ ਦੇਊਗੀ ਅਜੇ ਮਹੀਨੇ ਦੁੱਧ ਵਾਲੀ ਸੀਲ ਹੈ, ਚੌਦਾਂ ਲੀਟਰ ਦੁੱਧ ਦਿੱਤਾ ਸੱਜਰ ਨੇ।
ਠੀਕ ਹੈ ਜੀ।
ਹਾਂ,
ਸੱਜਰ ਨੇ ਚੌਦਾਂ ਲੀਟਰ ਦਿੱਤਾ, ਥਣ ਤਾਂ ਲੇਵਾ ਦਾ ਅੰਦਾਜ਼ਾ ਤੁਸੀਂ ਕਰ ਸਕਦੇ।
ਹਜੇ ਵੀ ਮਹੀਨਾ ਦੋ ਮਹੀਨੇ ਦੇ ਮਹੀਨਾ ਤਾਂ ਆਰਾਮ ਨਹੀਂ ਦੇ ਦੂਗੀ ਇਹ।
ਠੀਕ ਹੈ ਜੀ, ਠੀਕ।
ਬਹੁਤ ਚੰਗਾ ਥਾਂ ਥਾਂ ਧਾਰ ਪੋਲੀ ਪੂਰੀ ਇੱਕ ਨੰਬਰ ਆ ਬਾਈ। ਆਹ ਕੱਟੀ ਆ ਮਗਰ ਦਿਖਾ ਦੇ।
ਚੈੱਕ ਕਰ, ਕੱਟੀ ਦਿਖਾਉਣੀ ਜੀ, ਕੱਟੀ ਦੇ ਥਣ ਦਿਖਾ ਦਿਓ ਭਰਾ। ਚਾਰ ਹੀ ਆ।
ਹਾਂ, ਥਾਣਾ ਜੀ ਜਮਾ ਤਿਆਰ ਆ ਯਾਰ, ਕੰਪਲੀਟ ਪੂਰੀ ਝੋਲੀ ਵਾਲੀ ਕੱਟੀ ਹੈ।
ਠੀਕ, ਝੋਲੀ ਵਾਲੀ ਕੱਟੀ ਆ ਦੋਸਤੋ, ਮਾਂ ਵਰਗੀ ਹੈ ਭਰਾ।
ਹਾਂ, ਪੰਦਰਾਂ ਹਜ਼ਾਰ ਦੀ ਕੱਟੀ ਹੋਈ ਹੋਵੇ ਮੰਨੋ।
ਠੀਕ ਹੈ ਜੀ,
ਚਲ ਆਪਾਂ ਤਾਂ ਅੱਡ ਨਹੀਂ ਵੇਚਦੇ, ਨਾਲ ਹੀ ਦੇਵਾਂਗੇ ਮੱਝ ਦੇ ਜਦੋਂ ਸੌਦਾ ਹੋ ਗਿਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਤੇ ਭਰਾ ਰੇਟ ਜਾਇਜ਼ ਇਹਦਾ?
ਰੇਟ ਮੁੱਲ ਇਹਦਾ ਪਚਾਸੀ ਹਜ਼ਾਰ ਆ ਬਾਈ।
ਮੁੱਲ ਪਚਾਸੀ ਹਜ਼ਾਰ, ਨਾਲ ਕੱਟੀ ਆ।
ਹਾਂ, ਨਾਲ ਕੱਟੀ ਹੈ,
ਲਓ ਜੀ, ਨਾਲ ਕੱਟੀ ਆ ਸੁੱਖ ਨਾਲ।
ਦੁੱਧ ਚੌਦਾਂ ਲੀਟਰ ਸੱਜਰ ਆਰਾਮ ਨਾਲ ਦੇ ਦਿੰਦੀ ਆ।
ਠੀਕ ਹੈ ਜੀ।
ਹਾਂ, ਆਪਾਂ ਲੈ ਕੇ ਅੱਜ ਹੀ ਲੈ ਕੇ ਆਏ ਦੋਨੇ ਮੱਝਾਂ ਹੀ ਅੱਜ ਆਈਆਂ।
ਆਪਾਂ ਲਿਆਂਦੀ ਆ ਬਈ। ਲਓ ਭਰਾ, ਬਾਈ ਦਾ ਵਪਾਰ ਦਾ ਕੰਮ ਆ, ਬਾਈ ਲੈ ਕੇ ਆਇਆ ਅੱਜ ਹੀ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ।
ਦੂਜੀ ਵੀਰੇ ਇਹਦੇ ਮਗਰ ਕੱਟਾ ਹੈਗਾ, ਇਹਦੇ ਥੱਲੇ ਅੱਜ ਹੀ ਇਹ ਆਈ, ਇਹਦੇ ਨੌ ਕਿਲੋ ਦੁੱਧ ਦੱਸਿਆ।
ਹਾਂਜੀ ਹਾਂਜੀ
ਆਪਾਂ ਅਗਲੇ ਦੇ ਘਰੇ ਚੋ ਕੇ ਲਿਆਏ ਆ ਕਿ ਚਾਰ ਕਿਲੋ ਕੱਢਤਾ ਸੀਗਾ, ਸਵਾ ਚਾਰ, ਤੇ ਹੁਣ ਆਪਣੇ ਚੋਏ ਤੋਂ ਪਤਾ ਲੱਗੂ ਨਾ ਕਿੰਨਾ ਕਿਵੇਂ ਕਰਦੀ ਕਿੰਨੀ ਜਿੰਨੀ ਇੱਥੋਂ ਚੋ ਕੇ ਲਿਆਇਆ ਮੈਂ ਘਰੋਂ।
ਹਾਂਜੀ। ਠੀਕ ਠੀਕ ਹੈ ਜੀ, ਠੀਕ ਹੈ। ਰੇਟ ਰੂਟ ਭਰਾ ਦਾ ਜਾਇਜ਼ ਆ।
ਇਹਦਾ ਰੇਟ ਆਪਾਂ ਬਾਈ ਜਮਾ ਲੈਣ ਦੇਣ ਜਾਂ ਮੁੱਲ ਪੈਂਹਠ ਹਜ਼ਾਰ ਕਰਿਆ।
ਮਗਰ ਕੱਟਾ ਜੀ, ਮਗਰ ਕੱਟਾ।
ਹਾਂਜੀ, ਕੱਟਾ ਦੇਖ ਲਓ, ਇਹਦੇ ਦਸ ਬਾਰਾਂ ਹਜ਼ਾਰ ਦਾ ਕੱਟਾ ਇਹਦੇ ਮਗਰ ਵੀ ਆ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਦੋ ਨਾ ਦੋ ਨਾਗਾ।
ਅਗਲੇ ਦੇ ਆਰਾਮ ਨਾਲ ਚੋ। ਦੂਜੀ ਇਹ ਦੂਜਾ ਸੂਆ ਹੀ ਹੈ ਝੋਟੀ ਦਾ, ਬਰੀਕ ਬਹੁਤ ਹੈ, ਪਤਲੇ ਚ।
ਠੀਕ ਹੈ ਜੀ, ਠੀਕ ਹੈ। ਪਤਲੇ ਪਿੰਡੇ ਚ ਲਿੱਸੀ ਜ਼ਰੂਰ ਹੈਗੀ ਆ।
ਹਾਂ ਬਈ ਜਮਾ ਦੁੱਧ। ਹਾਂ, ਅਗਲੇ ਦੇ ਮੈਂ ਚਾਰ ਕਿਲੋ ਹੁਣ ਚੋ ਕੇ ਲਿਆਂਦਾ ਸਵੇਰੇ, ਹੁਣ ਆਪਣੇ ਦੇਖੋ ਆਏ ਤੋਂ ਪਤਾ ਲੱਗੂਗਾ ਨਾ ਵੀ ਟਿਕਦੀ ਹੈ ਕੀ ਕਰਦੀ।
ਠੀਕ ਹੈ ਜੀ,
ਇੱਕ ਦੋ ਦਿਨ ਤਾਂ ਪਸ਼ੂ ਕਰ ਹੀ ਜਾਂਦਾ ਯਾਰ, ਮੱਝਾਂ ਤਾਂ ਖਾਸ ਕਰਕੇ ਕਰਦੀਆਂ ਉੱਪਰ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ। ਲਓ ਜੀ, ਚੈੱਕ ਕਰ ਸਕਦੇ ਹੋ।
ਉੱਥੇ ਤੱਕ ਇੱਕ ਬੱਚਾ ਹੈ, ਇਹਦੇ ਟੀਕਾ ਭਰਾਇਆ ਹੋਇਆ ਹੈਗਾ ਬਾਈ, ਹਜੇ ਚੈੱਕ ਚੁੱਕ ਨਹੀਂ ਹੁੰਦੀ ਯਾਰ, ਆਪਾਂ ਜਦ ਸੱਚੀ ਗੱਲ ਦੱਸਾਂਗੇ।
ਇਹ ਟੀਕਾ ਟੂਕਾ ਭਰਾਇਆ ਭਾਈ ਹੱਚ? ਤੇ ਅਗਲਾ ਕਿੰਨੇ ਦੱਸ ਰਿਹਾ ਜੀ ਟੀਕਾ ਭਰਾਇਆ ਨੂੰ?
ਇਹ ਤਾਂ ਉਹ ਤਾਂ ਮਹੀਨਾ ਸਵਾ ਮਹੀਨਾ ਕਹਿੰਦੇ ਆ ਹਨਾ।
ਠੀਕ ਹੈ ਜੀ, ਮਗਰ ਕੱਟਾ ਜੀ।
ਤੇ ਹਾਂ, ਪਰ ਜਿਹੜੀ ਖਾਲੀ ਕਰਕੇ ਲਈ ਆ। ਦੁੱਧ ਜ਼ਰੂਰ ਚੋ ਕੇ ਦੇਖਿਆ ਕਿ ਚਾਰ ਕਿਲੋ ਕੱਢਤਾ ਸੀ ਅੱਜ ਸਵੇਰੇ ਉਹਨਾਂ ਦੇ ਘਰੇ।
ਠੀਕ ਹੈ ਜੀ। ਠੀਕ ਹੈ ਜੀ, ਲਓ ਜੀ, ਅੰਦਾਜ਼ਾ ਲਾ ਸਕਦੇ।
ਆਈ ਮਿਲ ਪਈ ਸੀ ਥਾਪੀ ਪਈ ਚਾਟ ਪਾ ਕੇ।
ਠੀਕ ਹੈ ਜੀ।
ਹੁਣ ਆਪਣੇ ਝੋਏ ਤੋਂ ਪਤਾ ਲੱਗੂ ਫਿਰ।
ਤੇ ਰੇਟ ਸਤਨਾਮ ਬਾਈ ਇਹਦਾ ਕਿੰਨਾ ਕੁ ਜਾਏ?
ਇਹਦਾ ਮੁੱਲ ਪੈਂਹਠ ਹਜ਼ਾਰ ਆ, ਬਸ ਲੈਣ ਦੇਣ ਜੀ ਹੈ। ਦੋਨੇ ਮੱਝਾਂ ਦਾ ਆਪਾਂ ਬਾਹਲਾ ਨਹੀਂ ਮੁੱਲ ਕਰਿਆ ਬਾਈ। ਉਹ ਵੀ ਮੱਝ ਦਾ ਪਚਾਸੀ ਮੰਗਿਆ, ਪੰਦਰਾਂ ਪੰਦਰਾਂ ਹਜ਼ਾਰ ਦੇ ਤਾਂ ਬੱਚੇ ਹੀ ਆ ਮਗਰ ਇਹਨਾਂ ਦੇ।
ਪੈਂਹਠ ਹਜ਼ਾਰ। ਠੀਕ ਹੈ ਜੀ। ਲਓ ਭਰਾ, ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ ਵਿਕਾਊ ਆ ਤੇ ਦੋਨਾਂ ਮਗਰ ਹੀ ਬੱਚੇ ਆ, ਇੱਕ ਤੋਕੜ ਗੱਭਣਾ ਕੱਲੀ, ਇੱਕ ਤੋਕੜਾ। ਟੀਕਾ ਬਾਈ ਕਹਿੰਦਾ ਭਰਾਇਆ ਵਾ, ਤੇ ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ। Okay bye.